Welcome to my YouTube channel. ਸਵਾਗਤ ਹੈ ਤੁਹਾਡਾ ਮੇਰੇ YouTube channel ਤੇ। ਅੱਜ ਅਸੀਂ ਤੁਹਾਨੂੰ ਦਰਸ਼ਨ ਕਰਾਵਾਂਗੇ ਸ਼ਿਵ ਮੰਦਰ। ਇਹ ਸ਼ਿਵ ਮੰਦਰ ਪਾਇਲ ਵਿੱਚ ਸੁਸ਼ੋਭਿਤ ਹੈ, ਜ਼ਿਲ੍ਹਾ Ludhiana. ਅਸੀਂ ਤੁਹਾਨੂੰ ਇਸ ਮੰਦਰ ਦੇ ਇਮਾਰਤ ਅਤੇ ਮੂਰਤੀਆਂ ਦੇ ਦਰਸ਼ਨ ਕਰਾਵਾਂਗੇ ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਅਤੇ ਇਸੇ ਤਰ੍ਹਾਂ ਅਸੀਂ ਤੁਹਾਨੂੰ ਹੋਰ ਵੀ ਧਾਰਮਿਕ ਅਸਥਾਨਾਂ ਦੇ ਦਰਸ਼ਨ ਕਰਵਾਉਂਦੇ ਰਹਿੰਦੇ ਹਾਂ। ਇਹ ਜੋ ਸਾਹਮਣੇ ਤੁਸੀਂ ਮੂਰਤੀ ਦੇਖ ਰਹੇ ਹੋ, ਇਹ ਭੋਲੇ ਸ਼ੰਕਰ ਜੀ ਦੀ ਮੂਰਤੀ ਹੈ। ਇਹ ਮੰਦਰ ਦਾ ਹਾਲ ਹੈ ਜਿੱਥੇ ਭੋਲੇ ਸ਼ੰਕਰ ਜੀ ਦੀ ਮੂਰਤੀ ਸੁਸ਼ੋਭਿਤ ਹੈ। ਬਹੁਤ ਹੀ ਖੂਬਸੂਰਤ ਅਤੇ ਬਹੁਤ ਹੀ ਵਧੀਆ ਅਤੇ ਬਹੁਤ ਹੀ ਖੂਬਸੂਰਤ ਇਹ ਹਾਲ ਬਣਿਆ ਹੋਇਆ ਜਿੱਥੇ ਭੋਲੇ ਸ਼ੰਕਰ ਜੀ ਦੀ ਮੂਰਤੀ ਸੁਸ਼ੋਭਿਤ ਹੈ। ਇਹ ਸਾਹਮਣੇ ਦੇਖ ਰਹੇ ਹੋ ਤੁਸੀਂ ਤਸਵੀਰਾਂ। ਬਹੁਤ ਹੀ ਖੂਬਸੂਰਤ ਇਹ ਮੰਦਰ ਬਣਾਇਆ ਹੋਇਆ ਹੈ। ਇਹ ਸਾਹਮਣੇ ਤੁਸੀਂ ਦੇਖ ਰਹੇ ਹੋ ਪ੍ਰਾਚੀਨ ਮਹਾਦੇਵ ਮੰਦਰ ਪਾਇਲ ਲੁਧਿਆਣੇ ਦਾ ਇਤਿਹਾਸ ਲਿਖਿਆ ਹੋਇਆ। ਇਹ ਨੰਦੀ ਜੀ ਦੀ ਮੂਰਤੀ ਹੈ ਜੋ ਕਿ ਭੋਲੇ ਸ਼ੰਕਰ ਜੀ ਦੇ ਸਾਹਮਣੇ ਵਿਰਾਜਮਾਨ ਰਹਿੰਦੀ ਹੈ। ਹੁਣ ਅਸੀਂ ਇਸ ਤੋਂ ਬਾਅਦ ਤੁਹਾਨੂੰ ਨਵ ਮੰ ਦੁਰਗਾ ਮੰਦਰ ਦੇ ਦਰਸ਼ਨ ਕਰਾਵਾਂਗੇ। ਹੁਣ ਆਪਾਂ ਚੱਲੇ ਨਵ ਦੁਰਗਾ ਮੰਦਰ ਅਤੇ ਇੱਥੇ ਤੁਹਾਨੂੰ ਅਸੀਂ ਹੁਣ ਦਰਸ਼ਨ ਕਰਾਵਾਂਗੇ ਮੂਰਤੀਆਂ ਦੇ, ਜਿੱਥੇ ਮਾਂ ਸ਼ੇਰਾਂ ਵਾਲੀ ਜੀ ਦੇ ਮੂਰਤੀਆਂ ਸੁਸ਼ੋਭਿਤ ਨੇ। ਬਹੁਤ ਹੀ ਖੂਬਸੂਰਤ ਮੂਰਤੀਆਂ ਬਣੀਆਂ ਹੋਈਆਂ ਨੇ ਜੋ ਕਿ ਇਸ ਮੰਦਰ ਵਿੱਚ ਸੁਸ਼ੋਭਿਤ ਨੇ। ਦਰਸ਼ਨ ਕਰੋ, ਬਹੁਤ ਭਾਗਾਂ ਵਾਲੇ ਹੋ ਸਾਧ ਸੰਗਤ ਜੀ ਜੋ ਤੁਸੀਂ ਘਰ ਬੈਠੇ ਹੀ ਮਾਂ ਸ਼ੇਰਾਂ ਵਾਲੀ ਜੀ ਦੇ ਦਰਸ਼ਨ ਕਰ ਰਹੇ ਹੋ। ਤੇ ਚਲਦੀ ਚਲਦੀ ਵੀਡੀਓ ਨੂੰ ਸਾਡੀ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਹੁਣ ਅਸੀਂ ਤੁਹਾਨੂੰ ਦਰਸ਼ਨ ਕਰਾਵਾਂਗੇ ਭੋਲੇ ਸ਼ੰਕਰ ਜੀ ਦੇ ਮੰਦਰਾਂ ਦੇ। ਇੱਥੇ ਸ਼ਿਵਲਿੰਗ ਵੀ ਸੁਸ਼ੋਭਿਤ ਹੈ ਅਤੇ ਭੋਲੇ ਸ਼ੰਕਰ ਦੀਆਂ ਮੂਰਤੀਆਂ ਵੀ ਸੁਸ਼ੋਭਿਤ ਨੇ। ਦਰਸ਼ਨ ਕਰੋ ਸਾਧ ਸੰਗਤ ਜੀ ਭੋਲੇ ਸ਼ੰਕਰ ਜੀ ਦੀ ਮੂਰਤੀਆਂ ਦੇ। ਇਹ ਪੁਰਾਣਾ ਮੰਦਰ ਹੈ ਜਿੱਥੇ ਭੋਲੇ ਸ਼ੰਕਰ ਜੀ ਦੀਆਂ ਮੂਰਤੀਆਂ ਸੁਸ਼ੋਭਿਤ ਨੇ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਅਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।